ਸੰਗਤ ਜੀ, ਅੱਜ ਆਪਾਂ ਰਾਮਕਲੀ ਸਦ ਇਸ ਦੀ ਆਪਾਂ ਸੰਥਿਆ ਕਰਨੀ ਹੈ। ਇਹ ਬਾਣੀ ਜਦੋਂ ਅੰਤਮ ਅਰਦਾਸ ਹੁੰਦੀ ਹੈ, ਅੰਤਮ ਅਰਦਾਸ ਤੋਂ ਪਹਿਲਾਂ ਭੋਗਾਂ ਤੋਂ ਉਪਰੰਤ ਇਹ ਬਾਣੀ ਪੜ੍ਹੀ ਜਾਂਦੀ ਹੈ। ਜਦੋਂ ਪ੍ਰਾਣੀ ਦੇ ਨਿਮਿਤ ਪਾਠ ਹੁੰਦਾ ਹੈ ਤੇ ਪਾਠ ਤੋਂ ਬਾਅਦ ਜਦੋਂ ਭੋਗ ਪੈਂਦੇ ਨੇ, ਭੋਗਾਂ ਤੋਂ ਬਾਅਦ ਇਹ ਪੜ੍ਹ ਕੇ ਉਸ ਤੋਂ ਬਾਅਦ ਅਰਦਾਸ ਹੁੰਦੀ ਹੈ। ਇਸ ਦਾ ਆਪਾਂ ਉਚਾਰਨ ਸਿੱਖਣਾ ਸ਼ੁੱਧ। ਰਾਮਕਲੀ ਸਦ ਰਾਮਕਲੀ ਰਾਗ ਦੇ ਵਿੱਚ ਆਉਂਦੀ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਇੱਕ ਓੰਕਾਰ ਇਸ ਤਰ੍ਹਾਂ ਪੜ੍ਹਨਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਗ ਦਾਤਾ ਸੋਏ, ਸੋਏ ਤੇ ਵਿਸਰਾਮ ਹੈ। ਭਗਤ ਵਛਲ ਤਿਹੁ ਲੋਏ ਜੀਉ, ਗੁਰ ਸ਼ਬਦ ਸਮਾਵੇ ਅਵਰ ਨਾ ਜਾਣੈ ਕੋਏ ਜੀਉ। ਸਮਾਵੇ ਤੇ ਵਿਸਰਾਮ ਹੈ। ਅਵਰੁ ਨਾ ਜਾਣੈ ਇੱਥੇ ਵਿਸਰਾਮ ਹੈ। ਸ਼ਬਦ ਗੁਰ ਕੈ ਏਕ ਨਾਮ ਧਿਆਵਹਿ, ਧਿਆਵਹਿ। ਪ੍ਰਸਾਦ ਨਾਨਕ ਗੁਰੂ ਅੰਗਦ, ਇੱਥੇ ਵਿਸਰਾਮ ਹੈ। ਪਰਮ ਪਦਵੀ ਪਾਵਹਿ, ਆਇਆ ਹਕਾਰਾ ਚੱਲਣ ਵਾਰਾ, ਇੱਥੇ ਵਿਸਰਾਮ। ਹਰ RAM ਨਾਮ ਸਮਾਇਆ, ਜਗ ਅਮਰ ਅਟਲ ਤੋਲ ਠਾਕੁਰ। ਠਾਕੁਰ ਤੇ ਵਿਸਰਾਮ ਹੈ, ਅਟਲ ਪੜ੍ਹਨਾ।
ਅਟਲ,
ਹਾਂ, ਅਟਲ ਨਹੀਂ ਪੜ੍ਹਨਾ, ਅਟਲ। ਅਤੋਲ, ਇੱਥੇ ਐੜਾ ਲੱਗਾ, ਧਿਆਨ ਰੱਖਣਾ, ਅਤੋਲ ਠਾਕੁਰ, ਠਾਕੁਰ ਤੇ ਵਿਸਰਾਮ ਹੈ। ਭਗਤ ਤੇ ਹਰ ਪਾਇਆ, ਹਰ ਭਾਣਾ ਗੁਰ ਭਾਇਆ, ਇੱਥੇ ਵਿਸਰਾਮ। ਗੁਰ ਜਾਵੈ ਹਰ ਪ੍ਰਭ ਪਾਸ ਜੀਉ, ਸਤਿਗੁਰ ਕਰੇ ਹਰ ਪਹਿ ਬੇਨਤੀ, ਬੇਨਤੀ ਤੇ ਵਿਸਰਾਮ। ਮੇਰੀ ਪੈਜ ਰੱਖੋ ਅਰਦਾਸ ਜੀਉ, ਪੈਜ ਰੱਖੋ ਹਰ ਜਨ ਹੈ ਕੇਰੀ, ਇੱਥੇ ਵਿਸਰਾਮ। ਹੁਣ ਤੁਸੀਂ ਧਿਆਨ ਰੱਖਣਾ, ਥੱਲੇ ਕਰੀ, ਇੱਥੇ ਰੱਖੋ ਪਾਠ ਹੁੰਦਾ ਹੈ, ਰੱਖੋ, ਤੇ ਇੱਥੇ ਰੱਖੋ, ਇਹ ਧਿਆਨ ਰੱਖਣਾ। ਇਹ ਕੰਨੇ ਤੋਂ ਰਹਿਤ ਆ, ਇੱਥੇ ਕੰਨਾ ਲੱਗਾ। ਪੈਜ ਰਾਖੋ ਹਰ ਜਨ ਹੈ ਕੇਰੀ, ਇੱਥੇ ਵਿਸਰਾਮ। ਹਰ ਦੇਹੋ ਨਾਮ ਨਿਰੰਜਨੋ, ਨਿਰੰਜਨੋ। ਅੰਤ ਚਲਦਿਆਂ ਹੋਏ ਬੇਲੀ, ਇੱਥੇ ਵਿਸਰਾਮ। ਜਮਦੂਤ ਕਾਲ ਨਖੰਜਣੋ, ਸਤਿਗੁਰੂ ਕੀ ਬੇਨਤੀ ਪਾਈ, ਪਾਈ ਤੇ ਵਿਸਰਾਮ। ਸਤਿਗੁਰੂ, ਸਤਿਗੁਰ ਨਹੀਂ ਪੜਨਾ, ਸਤਿਗੁਰੂ,
ਸਤਿਗੁਰੂ।
ਹਰ ਪ੍ਰਭ ਸੁਣੀ ਅਰਦਾਸ ਜੀਉ, ਹਰ ਧਾਰ ਕਿਰਪਾ ਸਤਿਗੁਰ ਮਿਲਾਇਆ। ਕਿਰਪਾ ਪੂਰਾ ਰਰ ਲੱਗਾ, ਧਿਆਨ ਨਾਲ, ਕਿਰਪਾ ਸਤਿਗੁਰ ਮਿਲਾਇਆ, ਇੱਥੇ ਵਿਸਰਾਮ। ਧੰਨ ਧੰਨ ਕਹੈ ਸਾਬਾਸ ਜੀਉ, ਸਾਬਾਸ ਸੱਸੇ ਕੰਨਾ, ਹਾਂ।
ਸਾਬਾਸ।
ਮੇਰੇ ਸਿੱਖ ਸੁਣੋ ਪੁੱਤ ਭਾਈ ਹੋ, ਭਾਈ ਹੋ, ਇੱਥੇ ਵਿਸਰਾਮ ਹੈ, ਇਕੱਠਾ ਪੜਨਾ, ਭਾਈ ਹੋ, ਹਾਂ।
ਭਾਈ ਹੋ।
ਮੇਰੇ ਹਰ ਭਾਣਾ ਆਓ ਮੈਂ ਪਾਸ ਜੀਉ, ਹਰ ਭਾਣਾ ਗੁਰ ਭਾਇਆ ਬਿਸਰਾਮ। ਮੇਰਾ ਹਰ ਪ੍ਰਭ ਕਰੇ ਸਾਬਾਸ ਜੀਓ। ਭਗਤ ਸਤਿਗੁਰ ਪੁਰਖ ਸੋਈ, ਸੋਈ ਤੇ ਬਿਸਰਾਮ। ਜਿਸ ਹਰ ਪ੍ਰਭ ਭਾਣਾ ਭਾਵੇ, ਆਨੰਦ ਅਨਹਦ ਵਜਹਿ ਵਾਜੇ। ਆਨੰਦ ਐੜੇ ਐੜੇ ਨੂੰ ਕੰਨਾ ਲੱਗਾ। ਆਨੰਦ ਅਨਹਦ ਵਜਹਿ ਵਾਜੇ, ਇੱਥੇ ਬਿਸਰਾਮ। ਹਰ ਆਪ ਗਲ ਮੇਲਾਵੇ, ਗਲ ਗਲ ਕਹਿਣਾ, ਗੱਲ ਨਹੀਂ ਕਹਿਣਾ ਇਹਨੂੰ। ਹਰ ਆਪ ਗਲ ਮੇਲਾਵੇ, ਤੁਸੀਂ ਪੁੱਤ ਭਾਈ ਪਰਿਵਾਰ ਮੇਰਾ, ਇੱਥੇ ਬਿਸਰਾਮ। ਮਨ ਵੇਖੋ ਕਰ ਨਿਰਜਾਸ ਜੀਓ, ਤੁਰ ਲਿਖਿਆ ਪਰਵਾਣਾ ਫਿਰੈ ਨਾਹੀ, ਨਾਹੀ ਤੇ ਬਿਸਰਾਮ। ਗੁਰ ਜਾਏ ਹਰ ਪ੍ਰਭ ਪਾਸ ਜੀਓ, ਸਤਿਗੁਰ ਭਾਣੈ ਆਪਣੇ, ਆਪਣੇ ਤੇ ਬਿਸਰਾਮ। ਬਹਿ ਪਰਵਾਰ ਸਦਾਇਆ, ਮਤ ਮੈਂ ਪਿੱਛੇ ਕੋਈ ਰੋਵਸੀ, ਰੋਵਸੀ ਤੇ ਬਿਸਰਾਮ ਹੈ। ਮਤ ਮੈਂ ਪਿੱਛੇ, ਦੋ ਦਲਾਵਾਂ ਰੱਖੀਆਂ ਲੱਗੀਆਂ, ਧਿਆਨ ਰੱਖਣਾ। ਮਤ ਮੈਂ ਪਿੱਛੇ ਕੋਈ ਰੋਵਸੀ, ਸੋ ਮੈਂ ਮੂਲ ਨਾ ਭਾਇਆ, ਵੱਖਰਾ ਵੱਖਰਾ, ਸੋ ਮੈਂ ਮੂਲ ਨਾ ਭਾਇਆ। ਮਿੱਤ ਪੈਜੈ, ਪੱਪੇ ਦਲਾਵਾਂ ਝੱਜੇ ਦਲਾਵਾਂ, ਪੈਜੈ ਮਿੱਤ ਬਿਗਸੈ, ਬਿਗਸੈ ਤੇ ਬਿਸਰਾਮ। ਮਿੱਤ ਪੈਜੈ ਮਿੱਤ ਬਿਗਸੈ, ਜਿਸ ਮਿੱਤ ਕੀ ਪੈਜ ਭਾਵੇ, ਪੈਜ ਤੇ ਦਲਾਵਾਂ ਲੱਗੀ। ਤੁਸੀਂ ਵਿਚਾਰ ਦੇਖੋ ਪੁੱਤ ਭਾਈ, ਭਾਈ ਤੇ ਬਿਸਰਾਮ। ਹਰ ਸਤਿਗੁਰੂ ਪੈ ਨਾਵੇ, ਹਰ ਸਤਿਗੁਰੂ ਇੱਥੇ ਦਲਾਵਾਂ ਦਲੈਂਕੜਾ ਲੱਗੀਆਂ, ਧਿਆਨ ਰੱਖਣਾ।
ਪੈ ਨਾਵੇ,
ਸਤਿਗੁਰੂ ਪੈ ਨਾਵੇ, ਸਤਿਗੁਰੂ ਪ੍ਰਤੱਖ ਹੋਦੈ, ਇੱਥੇ ਬਿੰਦੀ ਤੋਂ ਰਹਿਤ ਹੈ, ਹੋਦੈ ਹਾਂ ਇੱਥੇ ਬਿਸਰਾਮ।
ਹੋਦੈ,
ਬਹਿ ਰਾਜ ਆਪ ਟਿਕਾਇਆ, ਸਭ ਸਿੱਖ ਬੰਧਪ ਪੁੱਤ ਭਾਈ, ਭਾਈ ਤੇ ਬਿਸਰਾਮ। ਰਾਮਦਾਸ ਪੈਰੀ ਪਾਇਆ। ਇੱਥੇ ਕਈ ਸੰਗਤਾਂ ਨਾ ਪੈਰੀ ਬਿੰਦੀ ਲਾ ਕੇ ਉਚਾਰਨ ਕਰ ਦਿੰਦੀਆਂ, ਭਾਵੇਂ ਅਰਥ ਜਿਹੜਾ ਮਰਜ਼ੀ ਬਣਦਾ ਹੈ, ਪਰ ਇੱਥੇ ਬਿੰਦੀ ਤੋਂ ਰਹਿਤ ਹੈ, ਬਿੰਦੀ ਤੋਂ ਰਹਿਤ ਹੀ ਉਚਾਰਨ ਕਰਨਾ ਹੈ। ਪੈਰੀ ਹਾਂ, ਰਾਮਦਾਸ ਪੈਰੀ ਪਾਇਆ।
ਪੈਰੀ,
ਅੰਤੇ ਸਤਿਗੁਰ ਬੋਲਿਆ, ਬੋਲਿਆ ਤੇ ਬਿਸਰਾਮ ਹੈ। ਮੈਂ ਪਿੱਛੇ ਕੀਰਤਨ ਕਰਿਓ ਨਿਰਬਾਣ ਜੀਓ। ਕੀਰਤਨ ਕੱਕੇ ਨੂੰ ਬਿਹਾਰੀ, ਕੀਰਤਨ
ਕੀਰਤਨ
ਕਰਿਓ ਨਿਰਬਾਣ ਜੀਓ। ਕੇਸੋ ਗੋਪਾਲ ਪੰਡਤ ਸਦਿਓ, ਕੇਸੋ ਬਿੰਦੀ ਤੋਂ ਰਹਿਤ, ਕੇਸੋ ਗੋਪਾਲ ਪੰਡਤ ਸਦਿਓ, ਸਦਿਓ ਹਾਂ ਇੱਥੇ ਬਿਸਰਾਮ।
ਸਦਿਓ,
ਹਰ ਹਰ ਕਥਾ ਪੜ੍ਹੈ ਪੁਰਾਣ ਜੀਓ, ਹਰ ਕਥਾ ਪੜ੍ਹੀਐ ਹਰ ਨਾਮ ਸੁਣੀਐ, ਦੁਲਾਵਾਂ ਲੱਗੀਆਂ ਤੇ ਧਿਆਨ ਰੱਖਣਾ, ਸੁਣੀਐ ਬਿਸਰਾਮ ਇੱਥੇ ਆ। ਬੇਬਾਣ ਹਰ ਰੰਗ ਗੁਰ ਭਾਵੇ, ਬੇਬਾਣ ਇਕੱਠਾ।
ਪਿੰਡ ਪਤਲ ਕਿਰਿਆ ਦੀਵਾ, ਦੀਵਾ ਤੇ ਵਿਸਰਾਮ ਲਾਉਣਾ। ਫੁੱਲ ਹਰ ਸਰ ਪਾਵੇ, ਹਰ ਭਾਇਆ ਸਤਿਗੁਰ ਬੋਲਿਆ ਵਿਸਰਾਮ। ਹਰ ਮਿਲਿਆ ਪੁਰਖ ਸੁਜਾਨ ਜੀਓ, ਰਾਮਦਾਸ ਸੋਢੀ ਤਿਲਕ ਦੀਆ, ਇੱਥੇ ਵਿਸਰਾਮ। ਗੁਰ ਸ਼ਬਦ ਸੱਚ ਨੀਸਾਨ ਜੀਓ, ਸਤਿਗੁਰ ਪੁਰਖ ਜੇ ਬੋਲਿਆ, ਇੱਥੇ ਵਿਸਰਾਮ। ਗੁਰ ਸਿੱਖਾ ਮਨ ਲਈ ਰਜਾਏ ਜੀਓ, ਗੁਰ ਸਿੱਖਾ ਮਨ ਲਈ ਰਜਾਏ ਜੀਓ, ਮੋਹਰੀ ਪੁੱਤ ਸਨਮੁਖ ਹੋਇਆ, ਮੋਹਰੀ ਪੁੱਤ ਸਨਮੁਖ ਹੋਇਆ ਵਿਸਰਾਮ। ਰਾਮਦਾਸੈ ਪੈਰੀ ਪਾਏ ਜੀਓ, ਸਭ ਪਵੈ ਪੈਰੀ ਸਤਿਗੁਰੂ ਕੇਰੀ, ਕੇਰੀ ਤੇ ਵਿਸਰਾਮ ਹੈ। ਜਿੱਥੈ ਗੁਰੂ ਆਪ ਰਖਿਆ, ਜਿੱਥੈ ਗੁਰੂ ਆਪ ਰਖਿਆ, ਕੋਈ ਕਰ ਬਖੀਲੀ ਨਿਵੈ ਨਾਹੀ, ਨਾਹੀ ਤੇ ਵਿਸਰਾਮ। ਫਿਰ ਸਤਿਗੁਰੂ ਆਣ ਨਿਵਾਇਆ, ਹਰ ਗੁਰਹਿ ਭਾਣਾ ਦੀ ਵਡਿਆਈ। ਦੀ ਈੜੀ ਨੂੰ ਬਿਹਾਰੀ ਤੇ ਦੱਦੇ ਨੂੰ ਬਿਹਾਰੀ ਲੱਗੀ।
ਦੀ
ਦੀ ਹਾਂ, ਵਡਿਆਈ, ਵਡਿਆਈ ਤੇ ਵਿਸਰਾਮ।
ਦੀ
ਧੁਰ ਲਿਖਿਆ ਲੇਖ ਰਜਾਏ ਜੀਓ, ਕਹੈ ਸੁੰਦਰ ਸੁਣੋ ਸੰਤ ਹੋ, ਇੱਥੇ ਵਿਸਰਾਮ। ਸਭ ਜਗਤ ਪੈਰੀ ਪਾਏ ਜੀਓ। ਸਮਝ ਲੱਗੀ ਸਾਰੀ?
ਹਾਂਜੀ।
ਆਪਣੇ ਰਾਮਕਲੀ ਸਾਧ ਦੀ ਸੰਪੂਰਨ ਸੰਥਿਆ ਹੋ ਚੁੱਕੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।